ਇੱਕ ਗੇਮ ਦੇ ਪਿੱਛੇ ਸਗੀਆਂ ਤਿੰਨ ਭੈਣਾਂ ਨੇ ਖੁਦਕੁਸ਼ੀ ਕਰ ਲਈ। ਜੀ ਹਾਂ, ਇਹ ਘਟਨਾ ਸਾਹਮਣੇ ਆਈ ਹੈ। ਭਾਰਤ ਸਿਟੀ ਸੁਸਾਇਟੀ ਦੇ ਵਿੱਚ ਤਿੰਨ ਸਗੀਆਂ ਭੈਣਾਂ ਵੱਲੋਂ ਇਕੱਠੇ ਖੁਦਕੁਸ਼ੀ ਕਰਨ ਦੀ ਘਟਨਾ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਮਨੋਵਿਗਿਆਨੀ ਅਤੇ ਮਨੋਚਿਕਿਤਸਕ ਹੈਰਾਨ ਰਹਿ ਜਾਂਦੇ ਨੇ। ਮੋਬਾਈਲ ਦੀ ਲੱਤ ਲੱਗ ਗਈ ਸੀ ਇਹਨਾਂ ਭੈਣਾਂ ਨੂੰ। ਡਿਜੀਟਲ ਐਡਿਕਸ਼ਨ ਦੱਸਦਿਆਂ ਡਾਕਟਰਾਂ ਦਾ ਮੰਨਣਾ ਹੈ ਕਿ ਜੇਕਰ ਤਿੰਨੋਂ ਭੈਣਾਂ ਦੀ ਪੜ੍ਹਾਈ ਨਾ ਛੁੱਟੀ ਹੁੰਦੀ, ਉਹ ਸਕੂਲ ਜਾਂਦੀਆਂ ਤਾਂ ਸ਼ਾਇਦ ਅੱਜ ਇਹ ਜਿੰਦਾ ਹੁੰਦੀਆਂ। ਦਰਅਸਲ ਕੀ ਮਾਮਲਾ ਹੈ, ਇਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਪਰ ਇਸ ਮਾਮਲੇ ਸੰਬੰਧੀ ਮਨੋਵਿਗਿਆਨੀਆਂ ਦਾ ਇਹ ਦੱਸਣਾ ਹੈ ਕਿ ਉਹਨਾਂ ਦੇ ਦਿਨ ਦਾ ਇੱਕ ਵੱਡਾ ਹਿੱਸਾ ਸਕੂਲ ਅਤੇ ਪੜ੍ਹਾਈ ਦੇ ਵਿੱਚ ਗੁਜ਼ਰਨਾ ਸੀ। ਇੰਨੇ ਲੰਬੇ ਤੋਂ ਸਕੂਲ ਨਾ ਜਾਣ ਦੇ ਕਾਰਨ ਸ਼ਾਇਦ ਉਹਨਾਂ ਵਿੱਚ ਡਿਜੀਟਲ ਐਡਿਕਸ਼ਨ ਵੱਧ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤਰ੍ਹਾਂ ਤਰ੍ਹਾਂ ਦੇ ਬਿਆਨ ਜਿਹੜੇ ਕਿ ਸਾਹਮਣੇ ਆ ਰਹੇ ਨੇ। ਦਰਅਸਲ ਇਹ ਮਾਮਲਾ ਸਾਹਮਣੇ ਆਉਂਦਾ ਹੈ ਜਿੱਥੇ ਕਿ ਤਿੰਨ ਸਗੀਆਂ ਭੈਣਾਂ ਨੂੰ ਜਿਹੜੀ ਕਿ ਗੇਮ ਦੀ ਲੱਤ ਲੱਗ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਖੁਦਕੁਸ਼ੀ ਕਰ ਲਈ। ਇੱਕ ਸੁਸਾਈਡ ਨੋਟ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਲਿਖਿਆ ਗਿਆ ਸੀ। ਇਹ ਮਾਮਲਾ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਨਾਬਾਲਗ ਭੈਣਾਂ ਨੇ ਇਕੱਠੇ ਹੋ ਕੇ ਨੌਵੀਂ ਮੰਜ਼ਲ ਤੋਂ ਛਾਲ ਮਾਰ ਦਿੱਤੀ, ਆਪਣੀ ਜਾਨ ਗੁਆ ਦਿੱਤੀ ਹੈ। ਮ੍ਰਿਤਕ ਭੈਣਾਂ ਦੀ ਉਮਰ 12, 14 ਤੇ 16 ਸਾਲ ਦੱਸੀ ਜਾ ਰਹੀ ਹੈ। ਇਹ ਘਟਨਾ ਭਾਰਤ ਸਿਟੀ ਸੁਸਾਇਟੀ ਦੀ ਦੱਸੀ ਜਾ ਰਹੀ ਹੈ। ਮਾਪਿਆਂ ਨੇ ਬੱਚਿਆਂ ਨੂੰ ਆਨਲਾਈਨ ਗੇਮ, ਜਿਸ ਨੂੰ ਕੋਰੀਅਨ ਲਵ ਗੇਮ ਕਹਿੰਦੇ ਸੀ, ਖੇਡਣ ਤੋਂ ਰੋਕ ਦਿੱਤਾ, ਮਨਾਹੀ ਕੀਤੀ, ਜਿਸ ਤੋਂ ਬਾਅਦ ਤਿੰਨਾਂ ਭੈਣਾਂ ਨੇ ਖੌਫਨਾਕ ਕਦਮ ਚੁੱਕ ਲਿਆ। ਘਟਨਾ ਦੀ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪੁੱਜੀ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਹਾਦਸਾ ਆਨਲਾਈਨ ਗੇਮਿੰਗ ਲੱਤ ਅਤੇ ਮਾਨਸਿਕ ਦਬਾਅ ਨੂੰ ਲੈ ਕੇ ਗੰਭੀਰ ਸਵਾਲ ਵੀ ਖੜੇ ਕਰਦਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਬੱਚਿਆਂ ਦੇ ਨਾਲ ਗੱਲਬਾਤ, ਸਮਝਦਾਰੀ ਤੇ ਨਿਗਰਾਨੀ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਜ਼ਰੂਰੀ ਹੈ।